ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਅਮੀਰ ਗਰੀਬ, ਉੱਚੇ ਨੀਵੇਂ ਜਾਂ ਚੰਗੇ ਮਾੜੇ ਦੀ ਨਹੀਂ ਹੁੰਦੀ। ਅਸਲ ਵਿੱਚ ਗੱਲ ਇਹ ਹੈ ਕਿ ਜਦੋਂ ਸਾਨੂੰ ਜਿਸ ਚੀਜ਼ ਦੀ ਜ਼ਰੂਰਤ ਹੈ ਨਾ, ਜੇ ਉਦੋਂ ਸਾਡੇ ਕੰਮ ਨਹੀਂ ਆਉਂਦੀ ਤਾਂ ਸਾਨੂੰ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਬੜੀ ਪਿਆਰੀ ਕਿਸੇ ਨੇ ਉਦਾਹਰਨ ਦਿੱਤੀ, ਕਹਿਣ ਲੱਗੇ ਕਿ ਇੱਕ ਹੀਰਾ ਜੇ ਕਿਤੇ ਹਨੇਰੀ ਗੁਫਾ ਦੇ ਅੰਦਰ ਡਿੱਗ ਪਵੇ, ਉਹਨੂੰ ਬਾਹਰ ਕੱਢਣਾ ਹੋਵੇ ਨਾ, ਤਾਂ ਇੱਕ ਛੋਟੇ ਜਿਹੇ ਦੀਵੇ ਦੀ ਲੋੜ ਪੈਂਦੀ ਏ, ਪਰੰਤੂ ਉਹ ਦੀਵੇ ਤੋਂ ਬਿਨਾਂ ਉਸ ਹੀਰੇ ਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ। ਕਹਿੰਦੇ ਇੱਥੇ ਕੋਈ ਮਹੱਤਵ ਨਹੀਂ ਰੱਖਦਾ ਕਿ ਹੀਰਾ ਮਹਿੰਗਾ ਏ ਤੇ ਦੀਵਾ ਸਸਤਾ ਆ। ਮਹੱਤਵ ਇਸ ਗੱਲ ਦਾ ਆ ਕਿ ਜਿੱਥੇ ਜਦੋਂ ਜਿਹਦੀ ਜ਼ਰੂਰਤ ਸੀ ਉਹਨੇ ਕੀ ਰੋਲ ਅਦਾ ਕੀਤਾ। ਬਿਲਕੁਲ ਇਸੇ ਤਰੀਕੇ ਨਾਲ ਮੇਰੀ ਤੁਹਾਡੀ ਜ਼ਿੰਦਗੀ ਵਿੱਚ ਬੰਦੇ ਚੰਗੇ ਮਾੜੇ ਉੱਚੇ ਨੀਵੇਂ ਬਹੁਤ ਆਉਂਦੇ ਨੇ। ਮਹੱਤਵ ਇਹਨਾਂ ਗੱਲਾਂ ਦਾ ਨਹੀਂ ਕਿ ਉਹ ਕਿੱਡਾ ਵੱਡਾ ਏ ਜਾਂ ਕਿੰਨਾ ਨੀਵਾਂ ਏ, ਕਿੰਨਾ ਅਮੀਰ ਏ, ਕਿੰਨਾ ਗਰੀਬ ਏ। ਮਹੱਤਵ ਇਸ ਗੱਲ ਦਾ ਕਿ ਜਦੋਂ ਤੁਹਾਨੂੰ ਲੋੜ ਸੀ ਉਹ ਤੁਹਾਡੇ ਨਾਲ ਆਪਣਿਆਂ ਵਾਂਗੂ ਖੜਿਆ, ਚਾਹੇ ਦੁੱਖ ਹੋਵੇ ਤੇ ਚਾਹੇ ਸੁੱਖ ਹੋਵੇ।